ਸਾਹਿਬ ਜੀ ਕਹਿੰਦੇ, ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਏ। ਉਹਦੇ ਹੁਕਮ ਤੋਂ ਬਿਨਾਂ ਕੁਝ ਵੀ ਨਹੀਂ ਹੈ, ਸਭ ਕੁਝ ਉਹਦੀ ਰਜ਼ਾ ਦੇ ਵਿੱਚ ਹੋ ਰਿਹਾ ਹੈ। ਭੈ ਵਿੱਚ ਪਵਨ ਵਹਿ ਸਦਵਾਓ, ਭੈ ਵਿੱਚ ਚੱਲਹਿ ਲੱਖ ਦਰਿਆਓ, ਲੱਖਾਂ ਪਾਤਾਲ ਆਕਾਸ਼। ਗਾਵਨ ਤੁਧਨੋ ਇੰਦ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ। ਇਹ ਸਾਰੇ ਹੀ ਪੌਣ ਪਾਣੀ ਜਿੰਨੇ ਵੀ ਦੇਵੀ ਦੇਵਤੇ ਨੇ, ਜਿੰਨੇ ਵੀ ਪੀਰ ਪੈਗੰਬਰ ਨੇ, ਉਸ ਅਕਾਲ ਪੁਰਖ ਵਾਹਿਗੁਰੂ ਦਾ ਜਸ ਗਾਇਨ ਕਰ ਰਹੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਕੇ ਸਿੱਖ ਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੋੜਿਆ, ਅਕਾਲ ਪੁਰਖ ਦਾ ਪੁਜਾਰੀ ਬਣਾਇਆ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ। ਸਾਹਿਬ ਜੀ ਕਹਿੰਦੇ, ਮੈਨੂੰ ਅਕਾਲ ਪੁਰਖ ਵਾਹਿਗੁਰੂ ਦੀ ਆਗਿਆ ਹੋਈ ਹੈ, ਉਹਦੀ ਆਗਿਆ, ਉਹਦੇ ਹੁਕਮ ਕਰਕੇ ਹੀ ਮੈਂ ਇੱਕ ਨਿਆਰਾ ਰਸਤਾ, ਇੱਕ ਨਿਆਰਾ ਖਾਲਸਾ ਸਜਾ ਰਹੀ ਹੈ। ਐਸੇ ਗੁਰੂ ਦੇ ਲੜ ਲਾ ਰਹੀ ਹੈ ਜਿਹੜਾ ਗੁਰੂ ਮਰੇਗਾ ਨਹੀਂ, ਨਾ ਹੀ ਜੰਮੇਗਾ। ਗੌਰ ਕਰਿਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਰਹਿੰਦੀ ਦੁਨੀਆ ਤੱਕ ਮਨਾਇਆ ਜਾਣਾ ਹੈ। ਪ੍ਰਕਾਸ਼ ਦਿਹਾੜਾ, ਗੁਰਤਾ ਗੱਦੀ ਦਿਵਸ, ਗੁਰਤਾ ਗੱਦੀ ਦਿਵਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਮਨਾਇਆ ਜਾਣਾ ਹੈ। ਲੇਕਿਨ ਗੁਰੂ ਕਾ ਸਿੱਖ ਜ਼ਿੰਦਗੀ ਦੇ ਵਿੱਚ ਕਦੇ ਵੀ ਸ਼ਹੀਦੀ ਦਿਹਾੜਾ ਨਹੀਂ ਮਨਾਏਗਾ। ਆਖੋ ਸਤਨਾਮ। ਕਿਉਂਕਿ ਗੁਰੂ ਸਦਾ ਵਿਰਾਜਮਾਨ ਹੈ। ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਗੁਰੂ ਪਾਤਸ਼ਾਹ ਸਾਨੂੰ ਲਾ ਕੇ ਗਏ। ਇਸੇ ਹੀ ਬਾਣੀ ਦਾ, ਇਸੇ ਹੀ ਸ਼ਬਦ ਦਾ ਜੋ ਗੁਰਮੰਤਰ ਹੈ, ਨਾਮ ਸ਼ਬਦ ਹੈ, ਉਹ ਪੰਜ ਪਿਆਰਿਆਂ ਨੂੰ ਅਧਿਕਾਰ ਹੈ। ਪੰਜ ਪਿਆਰੇ ਸਾਹਿਬਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕਰਕੇ, ਜੁੜ ਕਰਕੇ ਪੰਜ ਪਿਆਰੇ ਸਾਹਿਬਾਨ ਨਾਮ ਸ਼ਬਦ ਦਿੰਦੇ ਨੇ।
ਇੱਥੇ ਕਾਨਾ ਵਾਟੀ ਗੁਰ, ਮੈਂ ਤੇਰਾ ਗੁਰੂ ਤੂੰ ਮੇਰਾ ਚੇਲੇ ਵਾਲਾ ਸ਼ਬਦ ਨਹੀਂ ਹੈ। ਇੱਥੇ ਪਰਦੇ ਵਾਲਾ ਕੰਮ ਨਹੀਂ ਹੈ। ਇੱਥੇ ਤੇ ਖੱਤਰੀ ਸੂਦ ਵੈ ਚਹੁ ਵਰਨਾ ਕੋ ਸਾਂਝਾ, ਸਾਰਿਆਂ ਨੂੰ ਸਾਂਝਾ ਉਪਦੇਸ਼ ਹੈ। ਹੁਣ ਧਿਆਨ ਦਿਓ, ਇਸ ਗੁਰਮੰਤਰ ਜਿਹਨੂੰ ਅਸੀਂ ਮੂਲ ਮੰਤਰ ਕਹਿੰਦੇ ਆ, ਗੁਰਮੰਤਰ ਵਾਹਿਗੁਰੂ ਵਾਹਿਗੁਰੂ ਹੈ। ਮੂਲ ਮੰਤਰ ਦਾ ਅਭਿਆਸੀ ਹੈ ਭਾਈ ਤਿਲਕੂ। ਰੋਜ਼ ਜੁੜਦਾ ਹੈ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ, ਬੰਦਗੀ ਕਰਦਾ ਹੈ। ਹੁਣ ਇਸੇ ਹੀ ਨਗਰ ਦੇ ਵਿੱਚ ਇੱਕ ਜੋਗੀ ਹੈ ਜਿਹੜਾ ਰਹਿੰਦਾ, ਬੜਾ ਈਰਖਾ ਦੇ ਨਾਲ ਭਰਿਆ ਹੋਇਆ ਜੀ, ਬੜੀ ਜੈਲਸ ਦੇ ਨਾਲ ਭਰਿਆ ਹੋਇਆ। ਸਾਰੇ ਪਿੰਡ ਦੇ ਲੋਕੀ ਜਿੰਨੇ ਹੈਗੇ ਨੇ ਉਹ ਸਾਰੇ ਇਹਦੇ ਕੋਲ ਜਾਂਦੇ ਨੇ, ਸਾਰੇ ਇਹਨੂੰ ਪੂਜਦੇ ਨੇ। ਪਰ ਗੁਰੂ ਕਾ ਸਿੱਖ ਹੈ ਭਾਈ ਤਿਲਕੂ, ਇਹ ਇੱਕ ਅਕਾਲ ਪੁਰਖ ਤੇ ਵਿਸ਼ਵਾਸ ਰੱਖਣ ਵਾਲਾ ਹੈ, ਭਰੋਸਾ ਰੱਖਣ ਵਾਲਾ ਹੈ। ਆਪਣੇ ਘਰ ਚ ਰਹਿੰਦਾ ਹੈ, ਕਿਰਤ ਕਰਦਾ ਹੈ, ਰੱਬ ਦਾ ਨਾਮ ਜਪਦਾ ਹੈ। ਕੋਈ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਹੈ, ਕਿਸੇ ਦਾ ਉਪਾਸਕ ਨਹੀਂ ਹੈ। ਹੁਣ ਇਹਨੇ ਕੀ ਕੀਤਾ, ਆਪਣੇ ਆਸ਼ਰਮ ਦੇ ਵਿੱਚ ਇੱਕ ਬਹੁਤ ਵੱਡਾ ਬ੍ਰਹਮ ਭੋਜ ਕਹਿ ਲਈਏ, ਭੰਡਾਰਾ ਜਿਹੜਾ ਕੀਤਾ, ਸਾਰੇ ਹੀ ਨਗਰ ਨਿਵਾਸੀਆਂ ਨੂੰ ਨਿਉਂਦਾ ਦਿੱਤਾ, ਸੱਦਾ ਦਿੱਤਾ, ਸਾਰੇ ਆਏ। ਕਿਉਂਕਿ ਇਹ ਚਾਹੁੰਦਾ ਸੀ ਵੀ ਭਾਈ ਤਿਲਕੂ ਵੀ ਮੇਰੇ ਦੁਆਰੇ ਤੇ ਆਵੇ, ਭਾਈ ਤਿਲਕੂ ਵੀ ਮੇਰੇ ਅੱਗੇ ਆ ਕੇ ਝੁਕੇ। ਭਾਈ ਤਿਲਕੂ ਨਹੀਂ ਆਉਂਦਾ ਹੈ। ਭਾਈ ਤਿਲਕੂ ਨੂੰ ਵੀ ਨਿਉਂਦਾ ਦੇ ਦਿੱਤਾ ਵੀ ਭਾਈ ਤੂੰ ਵੀ, ਜੋਗੀ ਨੇ ਭੰਡਾਰਾ ਕੀਤਾ ਹੈ, ਉਹਦੇ ਆਸ਼ਰਮ ਦੇ ਵਿੱਚ ਜ਼ਰੂਰ ਪਹੁੰਚੀ। ਹੁਣ ਗੁਰਮੁਖ ਪਿਆਰੋ, ਜਿਹੜੇ ਸਾਡੇ ਵਰਗੇ ਪਦਾਰਥਾਂ ਦੇ ਨਾਲ, ਸੁੱਖਾਂ ਦੇ ਨਾਲ ਜੁੜੇ ਹੋਏ ਸਨ, ਉਹ ਪਹੁੰਚੇ, ਉਹ ਗਏ। ਜਾਂ ਇਉਂ ਕਹਿ ਲਈਏ ਜਿਨ੍ਹਾਂ ਨੂੰ ਗਿਆਨ ਨਹੀਂ ਸੀ, ਸਮਝ ਨਹੀਂ ਸੀ, ਉਹ ਲੋਕ ਗਏ।
ਮਾਫ ਕਰਿਓ, ਦੁਨਿਆਵੀ ਗਿਆਨ ਆਪਾਂ ਨੂੰ ਸਾਰਿਆਂ ਨੂੰ ਹੀ ਹੈ। ਦੁਨਿਆਵੀ ਗਿਆਨ ਹੋਣਾ ਕੋਈ ਮਾੜੀ ਗੱਲ ਨਹੀਂ ਹੈ, ਹੋਣਾ ਚਾਹੀਦਾ। ਪਰ ਗੁਰੂ ਬਾਬਾ ਜੀ ਕਹਿੰਦੇ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਿਨਾਂ ਗਿਆਨ ਨਹੀਂ ਹੈ, ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ ਹੈ। ਹੁਣ ਸਾਰੇ ਪਿੰਡ ਦੇ ਲੋਕੀ ਪਹੁੰਚੇ, ਭੰਡਾਰੇ ਦੇ ਵਿੱਚ ਸ਼ਾਮਲ ਹੋਏ, ਪਰ ਭਾਈ ਤਿਲਕੂ ਨਹੀਂ ਗਿਆ। ਇਸ ਗੱਲ ਦਾ ਪਤਾ ਇਸ ਜੋਗੀ ਨੂੰ ਵੀ ਹੈ ਕਿ ਭਾਈ ਤਿਲਕੂ ਨਹੀਂ ਆਇਆ। ਬੜੇ ਜੰਤਰਾਂ ਮੰਤਰਾਂ ਦਾ ਮਾਹਰ ਹੈ ਜੀ, ਬੜੇ ਤਾਗੇ ਤਵੀਤਾਂ ਤੇ ਵਿਸ਼ਵਾਸ ਰੱਖਣ ਵਾਲਾ ਹੈ। ਭਾਈ ਤਿਲਕੂ ਜਦੋਂ ਨਾ ਗਿਆ, ਇਹਨੇ ਪੁੱਛਿਆ ਵੀ ਸਾਰੇ ਪਿੰਡ ਦੇ ਲੋਕੀ ਆਏ ਨੇ, ਕੋਈ ਰਿਹਾ ਤੇ ਨਹੀਂ? ਕਹਿੰਦੇ ਜੀ ਵੈਸੇ ਤੇ ਸਾਰੇ ਹੀ ਆਏ ਨੇ, ਪਰ ਇੱਕ ਭਾਈ ਤਿਲਕੂ ਨਾਂ ਦਾ ਸਿੱਖ ਹੈ ਕਿ ਜਿਹਨੂੰ ਆਪਣੇ ਗੁਰੂ ਨਾਨਕ ਤੇ ਬੜਾ ਵਿਸ਼ਵਾਸ ਹੈ, ਉਹਦੇ ਦਿੱਤੇ ਹੋਏ ਸ਼ਬਦ ਤੇ ਬੜਾ ਵਿਸ਼ਵਾਸ ਹੈ, ਉਹ ਨਹੀਂ ਆਇਆ। ਕਹਿੰਦਾ ਇਹ ਕਿਵੇਂ ਹੋ ਸਕਦਾ ਉਹ ਨਾ ਆਵੇ? ਮੈਂ ਆਪਣੀ ਰੂਹਾਨੀਅਤਕ ਸ਼ਕਤੀਆਂ ਦੇ ਨਾਲ, ਮੈਂ ਆਪਣੀ ਕਰਾਮਾਤਾਂ ਦੇ ਨਾਲ ਉਹਨੂੰ ਇੱਥੇ ਖਿੱਚ ਕੇ ਲੈ ਕੇ ਆਵਾਂਗਾ। ਦੇਖੀ ਤਿਲਕੂ ਕਿਵੇਂ ਤਿਲਕਦਾ ਤਿਲਕਦਾ ਮੇਰੇ ਕੋਲੇ ਆਏਗਾ। ਆਖੋ ਸਤਨਾਮ। ਇਹ ਹੰਕਾਰ ਭਰੇ ਬੋਲ ਕੌਣ ਬੋਲਦਾ ਜੀ? ਜੋਗੀ ਬੋਲਦਾ ਹੈ। ਹੰਕਾਰ ਭਰੇ ਸ਼ਬਦ ਬੋਲ ਰਿਹਾ ਹੈ। ਮੇਰੇ ਕੋਲੇ ਰੂਹਾਨੀਅਤਕ ਸ਼ਕਤੀਆਂ ਨੇ, ਮੇਰੇ ਕੋਲੇ ਜੰਤਰ ਮੰਤਰ ਨੇ, ਬੜੀਆਂ ਕਰਾਮਾਤਾਂ ਨੇ, ਮੈਂ ਆਪਣੀਆਂ ਕਰਾਮਾਤਾਂ ਦੇ ਜਰੀਏ ਉਹਨੂੰ ਇੱਥੇ ਲੈ ਕੇ ਆਵਾਂਗਾ। ਹੁਣ ਗੁਰੂ ਪਿਆਰ ਵਾਲਿਓ, ਇੱਕ ਤੇ ਮੰਤਰਾਂ ਤੇ, ਜੰਤਰਾਂ ਤੇ, ਤਾਗੇ ਤਵੀਤਾਂ ਤੇ ਵਿਸ਼ਵਾਸ ਰੱਖਣ ਵਾਲਾ ਹੈ, ਇੱਕ ਗੁਰੂ ਨਾਨਕ ਦੇ ਮਹਾਰਾਜ ਜੀ ਦੇ ਦਿੱਤੇ ਹੋਏ ਸ਼ਬਦ ਤੇ ਵਿਸ਼ਵਾਸ ਰੱਖਣ ਵਾਲਾ ਹੈ। ਕੌਣ ਹੈ? ਭਾਈ ਤਿਲਕੂ ਹੈ। ਭਾਈ ਤਿਲਕੂ ਆਪਣੇ ਘਰ ਦੇ ਵਿੱਚ ਗੁਰਬਾਣੀ ਦੇ ਨਾਲ ਜੁੜਿਆ ਹੋਇਆ ਹੈ, ਸ਼ਬਦ ਦੇ ਨਾਲ ਜੁੜਿਆ ਹੋਇਆ ਹੈ। ਬੜੇ ਮੰਤਰ ਪੜ੍ਹੇ ਜੀ ਇਸ ਜੋਗੀ ਨੇ, ਬੜੀਆਂ ਸ਼ਕਤੀਆਂ, ਬੜੇ ਹਵਨ ਕਹਿ ਲਈਏ ਕੀਤੇ ਨੇ ਇਹਨੇ, ਪਰ ਇਹਦੇ ਜੰਤਰਾਂ ਮੰਤਰਾਂ ਦਾ ਕੋਈ ਵੀ ਅਸਰ ਹੈ ਜਿਹੜਾ ਉਹ ਨਹੀਂ ਹੋਇਆ। ਕਿਉਂ ਨਹੀਂ ਹੋਇਆ ਭਲਾ? ਕਿਉਂਕਿ ਗੁਰੂ ਨਾਨਕ ਦੇ ਮਹਾਰਾਜ ਜੋ ਰੱਬੀ ਬਾਣੀ ਧੁਰ ਕੀ ਬਾਣੀ ਲੈ ਕੇ ਆਏ ਨੇ, ਇਹਨੂੰ ਨਾਮ ਜਿਹੜਾ ਦਿੱਤਾ ਹੈ ਉਹ ਹੈ ਮੂਲ ਮੰਤਰ।
ਮੂਲ ਮੰਤਰ ਦਾ ਮਤਲਬ ਹੁੰਦਾ ਹੈ ਸਾਰੇ ਮੰਤਰਾਂ ਦੀ ਜੜ, ਸਾਰੇ ਹੀ ਮੰਤਰਾਂ ਦਾ ਮੁੱਢ। ਜਿਵੇਂ ਦਰਖਤ ਹੈ, ਦਰਖਤ ਦੀ ਇੱਕ ਜੜ ਹੈ ਤੇ ਬਾਕੀ ਜਿੰਨੀਆਂ ਵੀ ਟਾਹਣੀਆਂ ਨੇ, ਪੱਤੇ ਨੇ, ਸਾਖਾ ਨੇ, ਇਹ ਹਰੀਆਂ ਭਰੀਆਂ ਤਾਂ ਨੇ ਜੇ ਜੜ ਹੈ, ਜੜ ਹਰੀ ਹੈ। ਜੇ ਜੜ ਹੀ ਸੁੱਕ ਜਾਵੇ ਫਿਰ ਸਾਰੇ ਹੀ ਪੱਤੇ ਸੁੱਕ ਜਾਂਦੇ ਨੇ। ਜੜ ਤਾਕਤਵਰ ਹੋਣੀ ਚਾਹੀਦੀ ਹੈ, ਜੜ ਹਰੀ ਭਰੀ ਹੋਣੀ ਚਾਹੀਦੀ ਹੈ, ਫਿਰ ਉਹ ਦਰਖਤ ਸੁੱਕਦਾ ਨਹੀਂ ਹੈ। ਇਹ ਆਪਣੇ ਮੂਲ ਦੇ ਨਾਲ ਜੁੜਿਆ ਹੋਇਆ ਹੈ, ਮੂਲ ਮੰਤਰ ਦੇ ਨਾਲ ਜੁੜਿਆ ਹੋਇਆ ਹੈ। ਭਾਈ ਤਿਲਕੂ ਜਦ ਨਾ ਗਿਆ ਤੇ ਸਾਰੇ ਮੰਤਰਾਂ ਦਾ ਸਹਾਰਾ ਲਿਆ ਜੀ ਇਸ ਜੋਗੀ ਨੇ। ਵੀ ਜਦੋਂ ਕੋਈ ਵੀ ਮੰਤਰ ਨਾ ਗਿਆ, ਫਿਰ ਇਹ ਆਪ ਗਿਆ ਉੱਠ ਕੇ ਆਪਣਾ ਆਸ਼ਰਮ ਆਪਣੇ ਚੇਲੇ ਚਾਟੜੇ ਨਾਲ ਲੈ ਕੇ ਗਿਆ ਤੇ ਜਾ ਕੇ ਭਾਈ ਤਿਲਕੂ ਦਾ ਘਰ ਦਾ ਬੂਹਾ ਖੜਕਾਇਆ ਤੇ ਅੱਗੋਂ ਭਾਈ ਤਿਲਕੂ ਨੇ ਘਰ ਦਾ ਬੂਹਾ ਖੋਲ੍ਹਿਆ। ਸੋਹਣਾ ਜੋਗੀ ਦਾ welcome ਕੀਤਾ, ਆਓ ਜੋਗੀ ਜੀ, ਜੀ ਆਇਆਂ ਨੂੰ, ਕਿਉਂਕਿ ਗੁਰੂ ਕੇ ਸਿੱਖ ਦਾ ਸੁਭਾਅ ਹੈ, ਗੁਰੂ ਕਾ ਸਿੱਖ ਕਦੇ ਵੀ ਦਰ ਆਏ ਨੂੰ ਮੋੜਦਾ ਨਹੀਂ ਹੈ। ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ ਦੇਗ ਅਤੇ ਤੇਗ, ਯਾਦ ਰੱਖਿਓ, ਦੇਗ ਅਤੇ ਤੇਗ। ਗੁਰੂ ਨਾਨਕ ਦੇ ਘਰ ਦੇ ਵਿੱਚ ਆਇਆ, ਉਹਨੂੰ ਦੇਗ ਭਾਵ ਲੰਗਰ ਪ੍ਰਸ਼ਾਦਾ ਘਮੰਡ ਦੇ ਨਾਲ ਆਇਆ ਹੈ, ਆਪਣੀ ਚੌਧਰਤਾ ਆਪਣਾ ਵੱਡਾਪਨ ਨਾਲ ਲੈ ਕੇ ਆਇਆ, ਆਪਣੀ ਪਾਵਰ ਆਪਣੀ ਤਾਕਤ ਦਾ ਹੰਕਾਰ ਕਰਕੇ ਆਇਆ, ਮੈਲੀ ਅੱਖ ਦੇ ਨਾਲ ਆਇਆ। ਫਿਰ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਫਿਰ ਉਹਦੇ ਲਈ ਦੇਗ ਵੀ ਹੈ, ਫਿਰ ਤੇਗ ਵੀ ਹੈ। ਆਖੋ ਸਤਨਾਮ। ਫਿਰ ਗੁਰੂ ਕੇ ਸਿੱਖਾਂ ਨੇ ਤੇਗਾਂ ਚਲਾਈਆਂ ਨੇ, 14 ਜੰਗਾਂ ਲੜੀਆਂ ਨੇ ਤੁਹਾਡੇ ਬਾਪੂ ਨੇ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 14 ਜੰਗਾਂ ਲੜੀਆਂ, 14 ਜੰਗਾਂ ਦੇ ਵਿੱਚ ਹਾਰ ਦਾ ਮੂੰਹ ਨਹੀਂ ਵੇਖਿਆ। ਗੁਰੂ ਕੇ ਸਿੱਖੋ ਜਿੱਤ ਹਾਸਲ ਕੀਤੀ ਹੈ। ਆਖੋ ਸਤਨਾਮ। ਯਾਦ ਰੱਖਿਓ, ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ ਦੇਗ ਔਰ ਤੇਗ। ਜਦੋਂ ਭਾਈ ਤਿਲਕੂ ਦੇ ਘਰ ਆਏ ਤੇ ਭਾਈ ਤਿਲਕੂ ਨੇ ਬੜਾ ਸਤਿਕਾਰ ਕੀਤਾ, ਬੜਾ ਸੋਹਣਾ welcome ਕੀਤਾ, ਆਓ ਜੋਗੀ ਜੀ, ਜੀ ਆਇਆਂ ਨੂੰ, ਮੇਰੇ ਨਿਮਾਣੇ ਜੇ ਗੁਰੂ ਨਾਨਕ ਦੇ ਸਿੱਖ ਦੇ ਘਰ ਆਏ। ਹੁਣ ਗੁਰੂ ਕੇ ਪਿਆਰਿਓ, ਇਹ ਜੋਗੀ ਕਹਿੰਦਾ ਪਹਿਲਾਂ ਮੈਨੂੰ ਇਉਂ ਦੱਸ ਵੀ ਮੰਤਰ ਕਿਹੜਾ ਤੇਰੇ ਕੋਲੇ ਜਿਹੜਾ ਤੂੰ ਜਪ ਰਿਹਾ ਹੈ।
ਭਾਈ ਤਿਲਕੂ ਕਹਿੰਦਾ, ਮੇਰੇ ਕੋਲੇ ਮੰਤਰ ਤਾਂ ਇੱਕੋ ਹੀ ਹੈ, ਮੈਂ ਬਹੁਤੇ ਮੰਤਰਾਂ ਦੇ ਵਿੱਚ ਨਹੀਂ ਪੈਂਦਾ, ਇੱਕੋ ਹੀ ਮੰਤਰ ਹੈ ਮੇਰੇ ਗੁਰੂ ਨਾਨਕ ਸਾਹਿਬ ਦਾ ਦਿੱਤਾ ਹੋਇਆ, ਉਹ ਹੈ ਮੂਲ ਮੰਤਰ। ਆਖੋ ਸਤਨਾਮ। ਮੂਲ ਮੰਤਰ ਹੈ, ਮੈਂ ਉਸ ਮੂਲ ਮੰਤਰ ਨੂੰ ਜਪਦਾ ਹਾਂ। ਤੇ ਇਹ ਜੋਗੀ ਕਹਿੰਦਾ, ਤਿਲਕੂ, ਮੇਰੇ ਸਾਰੇ ਮੰਤਰ, ਮੇਰੇ ਸਾਰੇ ਜੰਤਰ, ਮੇਰੀਆਂ ਸਾਰੀਆਂ ਕਰਾਮਾਤਾਂ, ਮੇਰੇ ਸਾਰੇ ਵੀਰ ਰਸ, ਇਹ ਜਿੰਨੇ ਮੇਰੇ ਕੋਲੇ ਸ਼ਕਤੀਆਂ ਸਨ ਸਾਰੀਆਂ ਝੁਕ ਗਈਆਂ। ਕਿਸੇ ਵੀ ਸ਼ਕਤੀ ਨੇ ਤੇਰੇ ਮੰਤਰ ਦੇ ਅੱਗੇ ਕੰਮ ਨਹੀਂ ਕੀਤਾ। ਮੈਂ ਤੇ ਸੋਚਦਾ ਸਾਂ ਵੀ ਤੂੰ ਮੇਰੇ ਕੋਲੇ ਆਏਂਗਾ, ਪਰ ਮੈਨੂੰ ਤੇਰੀ ਸ਼ਕਤੀ ਨੇ, ਤੇਰੇ ਗੁਰੂ ਦੇ ਸ਼ਬਦ ਨੇ ਖਿੱਚ ਲਿਆਂਦਾ। ਆਖੋ ਸਤਨਾਮ। ਭਾਈ ਤਿਲਕੂ ਦੇ ਪੈਰਾਂ 'ਚ ਡਿੱਗਿਆ, ਕਹਿੰਦਾ, ਸਿੱਖਾ, ਮੈਨੂੰ ਮਾਫ ਕਰੀਂ, ਮੈਂ ਆਪਣੇ ਹੰਕਾਰ ਦੇ ਵਿੱਚ, ਆਪਣੀਆਂ ਕਰਾਮਾਤਾਂ ਦੇ ਹੰਕਾਰ ਦੇ ਵਿੱਚ ਰੱਬ ਨੂੰ ਭੁੱਲ ਗਿਆ, ਪਰਮੇਸ਼ਵਰ ਨੂੰ ਭੁੱਲ ਗਿਆ, ਖੁਦਾ ਨੂੰ ਭੁੱਲ ਗਿਆ। ਮੈਂ ਇੰਨਾ ਹੰਕਾਰ ਦੇ ਵਿੱਚ ਅੰਨਾ ਹੋ ਗਿਆ। ਸਾਹਿਬ ਜੀ ਦੀ ਬਾਣੀ ਕਹਿੰਦੀ ਹੈ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਕਚੋਲਾ। ਮੈਂ ਮਾਇਆ ਦੇ ਨਸ਼ੇ ਦੇ ਵਿੱਚ ਤੇ ਆਪਣੀ ਸ਼ਕਤੀ ਦੇ ਹੰਕਾਰ ਦੇ ਵਿੱਚ ਮੈਂ ਤੇ ਸਤਕਾਰ ਕਰਨਾ ਭੁੱਲ ਗਿਆ, ਹੰਕਾਰ ਦੇ ਵਿੱਚ ਆ ਗਿਆ। ਸਿੱਖਾ, ਮੈਨੂੰ ਮਾਫ ਕਰੀਂ, ਮੇਰੇ ਤੇ ਰਹਿਮਤ ਕਰਕੇ, ਮੇਰੇ ਤੇ ਤਰਸ ਖਾ ਕੇ ਮੈਨੂੰ ਵੀ ਆਪਦੇ ਗੁਰੂ ਦਾ ਦਿੱਤਾ ਹੋਇਆ ਮੰਤਰ ਮੇਰੇ ਦੇਣਾ ਕਰ, ਮੇਰੇ ਤੇ ਬਖਸ਼ਿਸ਼ ਕਰ। ਸੱਚ ਜਾਣਿਓ, ਭਾਈ ਤਿਲਕੂ ਕਹਿੰਦਾ, ਜੋਗੀ ਜੀ, ਅਸੀਂ ਤੇ ਅਕਾਲ ਪੁਰਖ ਦੇ ਪੁਜਾਰੀ ਐ, ਅਕਾਲ ਪੁਰਖ ਤੋਂ ਬਗੈਰ ਕਿਸੇ ਨੂੰ ਪੂਜਦੇ ਨਹੀਂ। ਸਮਝੋ ਬੇਨਤੀ ਨੂੰ ਗੁਰੂ ਕੇ ਸਿੱਖੋ। ਇਹਦਾ ਮਤਲਬ ਇਹ ਨਹੀਂ ਵੀ ਆਪਾਂ ਸੁਣ ਲਿਆ ਜਾਂ ਸੁਣਾ ਦਿੱਤਾ ਹੈ। ਇਹਦਾ ਨਿਚੋੜ, ਇਹਦਾ ਰਸ, ਇਹਦੀ ਤਹਿ ਤੱਕ ਜਾਣਾ ਹੈ ਆਪਾਂ ਨੇ। ਕੋਈ ਵੀ ਸਾਖੀ ਹੈ, ਕੋਈ ਵੀ ਕਹਾਣੀ ਹੈ, ਉਹਦੀ ਤਹਿ ਤੱਕ ਜਾਣਾ, ਉਹਦੇ ਨਿਚੋੜ ਤੱਕ, ਉਹਦੇ ਰਸ ਤੱਕ ਜਾਣਾ ਤੁਹਾਡਾ ਔਰ ਮੇਰਾ ਫਰਜ਼ ਬਣਦਾ ਹੈ। ਜਿਵੇਂ ਭਾਈ ਤਿਲਕੂ ਆਪਣੇ ਗੁਰੂ ਦੇ ਦਿੱਤੇ ਹੋਏ ਸ਼ਬਦ ਤੇ ਮਾਣ ਰੱਖਦਾ ਹੈ, ਭਰੋਸਾ ਰੱਖਦਾ ਹੈ, ਕਿ ਸਾਨੂੰ ਆਪਣੇ ਗੁਰੂ ਦੇ ਬਾਣੀ ਤੇ ਵਿਸ਼ਵਾਸ ਰੱਖਣਾ ਨਹੀਂ ਚਾਹੀਦਾ, ਵਿਸ਼ਵਾਸ ਹੋਣਾ ਨਹੀਂ ਚਾਹੀਦਾ? ਹੋਣਾ ਚਾਹੀਦਾ।
ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਮਾਣ ਹੋਣਾ ਚਾਹੀਦਾ। ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਹਾਰੇ। ਉਹ ਬਖਸ਼ਿੰਦ ਹੈ। ਗੁਰੂ ਕੇ ਸਿੱਖੋ, ਸਾਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲ ਕੇ, ਕਰਮ ਕੰਡਾਂ ਦੇ ਵਿੱਚੋਂ ਨਿਕਲ ਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਲੜ ਫੜ ਲੈਣਾ ਚਾਹੀਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਗੈਰ ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਗੈਰ ਸਾਡਾ ਬੇੜਾ ਜਿਹੜਾ ਕਿਸੇ ਨੇ ਪਾਰ ਨਹੀਂ ਲਾਉਣਾ। ਇੱਥੇ ਵੱਡੇ ਵੱਡੇ ਵਪਾਰੀਆਂ ਨੇ ਗੁਰੂ ਨਾਨਕ ਦੇ ਘਰ ਦੇ ਵਿੱਚ ਤਰਲੇ ਲਏ ਨੇ, ਅਰਦਾਸਾਂ ਕੀਤੀਆਂ ਨੇ। ਕੌਣ ਹੈ? ਭਾਈ ਮੱਖਣ ਸ਼ਾਹ ਲੁਬਾਣਾ, ਕਿਤੇ ਫੜ ਲਿਆਓ। ਡੁੱਬਦਾ ਹੋਇਆ ਬੇੜਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬੰਨੇ ਲਾਇਆ। ਜੇ ਮੱਖਣ ਸ਼ਾਹ ਲੁਬਾਣੇ ਦਾ ਬੇੜਾ ਡੁੱਬਦਾ ਬੰਨੇ ਲੱਗ ਸਕਦਾ ਹੈ, ਉਹਦਾ ਬੇੜਾ ਤਰ ਸਕਦਾ ਹੈ, ਫਿਰ ਸਾਡਾ ਕਿਉਂ ਨਹੀਂ ਤਰ ਸਕਦਾ? ਸਾਡਾ ਜੀਵਨ ਕਿਉਂ ਨਹੀਂ ਬਦਲ ਸਕਦਾ? ਜੇ ਕੌਡੇ ਰਾਖਸ਼ ਦਾ ਜੀਵਨ ਬਦਲ ਸਕਦਾ ਹੈ, ਬਲੀ ਕੰਧਾਰੀ ਦਾ ਜੀਵਨ ਬਦਲ ਸਕਦਾ ਹੈ, ਸੱਜਣ ਠੱਗ ਸੰਤ ਬਣ ਸਕਦਾ, ਬ੍ਰਹਮ ਗਿਆਨੀ ਬਣ ਸਕਦਾ, ਮਹਾਂਪੁਰਖ ਬਣ ਸਕਦਾ ਹੈ, ਫਿਰ ਅਸੀਂ ਕਿਉਂ ਨਹੀਂ ਬਣ ਸਕਦੇ? ਅਸੀਂ ਤੇ ਗੁਰੂ ਕਲਗੀਆਂ ਵਾਲੇ ਦੇ ਪੁੱਤ ਧੀ ਹਾਂ, ਉਹਦਾ ਪਰਿਵਾਰ ਹਾਂ। ਉਹਨੇ ਤੇ ਸਾਡੇ ਲਈ ਸਭ ਕੁਝ ਹੀ ਲੇਖੇ ਦੇ ਵਿੱਚ ਲਾ ਦਿੱਤਾ ਹੈ। ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਉਹਨੇ ਸਭ ਕੁਝ ਸਾਡੇ ਲਈ ਕੀਤਾ ਹੈ। ਕਹਿਣ ਤੋਂ ਭਾਵ ਇਹ ਹੈ, ਸਾਨੂੰ ਗੁਰਬਾਣੀ ਗੁਰੂ ਨਾਨਕ ਦੇ ਘਰ ਤੇ ਵਿਸ਼ਵਾਸ ਸਾਡਾ ਬਣੇ, ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜੀਏ, ਬਾਣੀ ਦੇ ਨਾਲ ਜੁੜੀਏ। ਇਹ ਜੋ ਸਮਾਂ ਨਾ ਬੜਾ ਭਿਆਨਕ ਹੈ ਪਿਆਰਿਓ, ਬੜਾ ਭਿਆਨਕ ਸਮਾਂ। ਬਾਬੇ ਨਾਨਕ ਨੂੰ ਪੁੱਛਿਆ ਸੀ ਮਰਦਾਨੇ ਨੇ, ਬਾਬਾ ਤੁਸੀਂ ਗੱਲ ਕਰਦੇ ਹੋ ਕਲਯੁਗ ਦੀ, ਫਿਰ ਕਲਯੁਗ ਦੇ ਵਿੱਚ ਬਚੇਗਾ ਕੌਣ, ਕੌਣ ਠੱਗਿਆ ਜਾਏਗਾ? ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਮਰਦਾਨਿਆ, ਠੱਗਿਆ ਉਹ ਜਾਏਗਾ ਜਿਹੜਾ ਅੱਖਾਂ ਮੀਚ ਕੇ ਵਿਸ਼ਵਾਸ ਕਰੇਗਾ, ਠੱਗਿਆ ਉਹ ਜਾਏਗਾ ਜਿਹੜਾ ਭਰੋਸਾ ਕਰੇਗਾ, ਵਿਸ਼ਵਾਸ ਕਰੇਗਾ। ਸਤਿਗੁਰੂ ਫਿਰ ਪਾਰ ਉਤਾਰਾ ਕਿਹਦਾ ਹੋਏਗਾ? ਸਾਹਿਬ ਜੀ ਨੇ ਹੁਕਮ ਕੀਤਾ। ਸਾਹਿਬ ਜੀ ਕਹਿੰਦੇ ਫਿਰ ਤਰੇਗਾ ਉਹ ਜਿਹੜਾ ਨਾਮ ਬਾਣੀ ਦੇ ਨਾਲ ਜੁੜੇਗਾ। ਆਖੋ ਸਤਨਾਮ। ਜਿਹੜਾ ਅਕਾਲ ਪੁਰਖ ਦਾ ਪੁਜਾਰੀ ਹੋਏਗਾ, ਅਕਾਲ ਪੁਰਖ ਦੇ ਨਾਮ ਦੇ ਨਾਲ ਜੁੜੇਗਾ।
ਸੱਚ ਜਾਣਿਓ, ਅਸੀਂ ਠੱਗੇ ਤਾਂ ਹੀ ਜਾਂਦੇ ਹਾਂ ਨਾ ਜੇ ਅਸੀਂ ਹਰ ਇੱਕ ਤੇ ਵਿਸ਼ਵਾਸ ਕਰ ਲੈਂਦੇ ਹਾਂ। ਕੋਈ ਮਾੜਾ ਜਿਹਾ ਬਾਬਾ ਆ ਗਿਆ, ਕੋਈ ਚਾਰ ਪਿੰਡ ਉਹਦੇ ਨਾਲ ਜੁੜ ਗਏ, ਭੀੜ ਜੁੜ ਗਈ, ਅਸੀਂ ਝੱਟ ਉਹਦੇ ਨਾਲ ਜੁੜ ਕੇ ਵਿਸ਼ਵਾਸ ਕਰ ਲਿਆ। ਥੋੜ੍ਹੇ ਕੁ ਦਿਨਾਂ ਬਾਅਦ ਪਤਾ ਲੱਗਦਾ ਵੀ ਉਹ ਤੇ ਸਾਰਾ ਕੁਝ ਇਕੱਠਾ ਕਰਕੇ ਲੈ ਗਿਆ ਸਾਡਾ। ਨਹੀਂ ਪਿਆਰਿਓ, ਸਾਨੂੰ ਗੁਰਬਾਣੀ ਤੇ ਗੁਰੂ ਨਾਨਕ ਦੇ ਘਰ ਤੇ ਵਿਸ਼ਵਾਸ ਭਰੋਸਾ ਸਾਡਾ ਹੋਣਾ ਚਾਹੀਦਾ। ਫਿਰ ਸਾਡਾ ਘਰ ਸਵਰਗ ਬਣ ਸਕਦਾ ਹੈ, ਫਿਰ ਸਾਡੀ ਜ਼ਿੰਦਗੀ ਸਵਰਗ ਬਣ ਸਕਦੀ ਹੈ। ਫਿਰ ਛੇਵਾਂ ਦਰਿਆ ਹੈ ਜਿਹੜਾ ਪੰਜਾਬ ਦੀ ਧਰਤੀ ਤੇ ਨਸ਼ਿਆਂ ਦਾ ਚੱਲਦਾ ਪਿਆ, ਇਹ ਛੇਵੇਂ ਦਰਿਆ ਦੇ ਵਿੱਚੋਂ, ਨਸ਼ੇ ਦੇ ਦਰਿਆ ਦੇ ਵਿੱਚੋਂ ਸਾਡੇ ਨੌਜਵਾਨ, ਸਾਡੇ ਬੱਚੇ, ਸਾਡੀਆਂ ਧੀਆਂ ਬਚ ਸਕਦੀਆਂ ਨੇ ਜੇ ਅਸੀਂ ਇਹਨਾਂ ਨੂੰ ਗੁਰੂ ਨਾਨਕ ਦੇ ਘਰ ਦੇ ਨਾਲ ਜੋੜੀਏ, ਬਾਣੀ ਦੇ ਨਾਲ ਜੋੜੀਏ। ਆਓ ਸਤਿਗੁਰੂ ਕਿਰਪਾ ਕਰਨ, ਸਭ ਦੀਆਂ ਦਰ ਹਾਜ਼ਰੀਆਂ ਗੁਰੂ ਪ੍ਰਵਾਨ ਕਰੇ। ਆਪ ਜਿੰਨੇ ਮਾਈ ਭਾਈ ਸਰਵਣ ਕਰ ਰਹੇ ਹੋ, ਦੇਸ਼ ਵਿਦੇਸ਼ ਦੀ ਧਰਤੀ ਤੇ ਬੈਠ ਕਰਕੇ ਜੁੜ ਕਰਕੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ। ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ। ਸਤਿਗੁਰੂ ਏ ਮਨ ਮੇਰਿਆ ਤੂੰ।